ਹਾਂਜੀ ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਫਿਲਮ ਕਰ ਰਹੇ ਹਾਂ ਟੈਲੀ ਜਿਹੜੀ ਉਹ ਸੂਲਾਂ ਦੀ ਸੇ ਸਰਪੰਚੀ। ਸਭ ਨੇ ਸਹਿਯੋਗ ਦੇਣਾ।
ਸਤਿ ਸ੍ਰੀ ਅਕਾਲ ਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Manpreet Dhaliwal. ਲੋ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਆਪਣੇ ਬਿੱਟੂ ਭਰਾ ਦੀ, ਜਿਨ੍ਹਾਂ ਦੀ ਬਹੁਤ ਹੀ ਵਧੀਆ ਫਿਲਮ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਲਈ ਮਿਲੇਗੀ, ਸੂਲਾਂ ਦੀ ਸੇਜ ਸਰਪੰਚੀ। ਤੇ ਮੇਰੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਸ ਫਿਲਮ ਨੂੰ ਵੱਧ ਤੋਂ ਵੱਧ ਪਿਆਰ ਸਤਿਕਾਰ ਜ਼ਰੂਰ ਦੇਣਾ। Thanks, ਧੰਨਵਾਦ। ਮਿਲਦੇ ਹਾਂ ਫਿਰ ਇੱਕ ਨਵੀਂ ਮੂਵੀ ਨਾਲ।
ਬਿੱਟੂ ਦੀ ਕਰਦੇ, ਇੱਧਰ ਕਰਾ ਦੇ ਸਾਰਾ। ਬਿੱਟੂ ਨੂੰ ਬੁਲਾ ਦੇ ਕੇ ਤਿਆਰ ਹੋਈ ਜਾਂਦਾ।
ਉਹ ਬੁਲਾ ਦਿਓ ਮਾੜਾ ਜਿਹਾ।
ਬਿੱਟੂ ਵੀਰੇ, ਬੋਲ ਦੋ ਦੋ ਸ਼ਬਦ।
ਆ ਦਿਓ, ਬੋਲਿਓ ਜੀ ਇੱਧਰ ਮਾੜਾ ਜਿਹਾ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣਾ ਨਵਾਂ ਆਉਣ ਵਾਲਾ ਪ੍ਰੋਜੈਕਟ ਸੂਲਾਂ ਵਾਲੀ ਸੇਜ ਸਰਪੰਚੀ।